ਕਰੋ ਸਿਆਪਾ, ਦੱਬ ਕੇ ਪਿੱਟੋ, ਜ਼ੋਰ ਦੀ ਪਿੱਟੋ, ਆਵਾਜ਼ ਨਹੀਂ ਆਈ। ਮਿਸ਼ਨ ਡਾਇਰੈਕਟਰ, ਮਿਸ਼ਨ ਡਾਇਰੈਕਟਰ, ਜ਼ੋਰ ਦੀ ਪਿੱਟੋ। ਨਹੀਂ ਸੁਣਦੀ, ਲਾਰੇ ਲਾਉਂਦੀ, ਡੀਏ ਖਾਂਦੀ, ਬਕਾਏ ਖਾਂਦੀ, ਚੋਰ ਮੰਤਰੀ, ਠੱਗ ਮੰਤਰੀ, Health secretary, health director, health minister.
Sir, ਮੇਰਾ ਨਾਮ ਪ੍ਰਤਿਭਾ ਹੈ, ਸੀਐਚਓ, ਤੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਇਹ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ, ਸੀਐਚਓਸ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀ ਸੀਐਚਓ ਦੀ ਸੈਲਰੀ ਹੈ ਉਹ ਸੈਂਟਰ ਵੱਲੋਂ ਪੱਚੀ ਹਜ਼ਾਰ ਹੈ, ਠੀਕ ਹੈ, ਪਰ ਜਿਹੜੀ ਸਾਨੂੰ ਦੇ ਰਿਹਾ ਉਹ ਵੀਹ ਹਜ਼ਾਰ ਹੈ। ਪੰਜ ਹਜ਼ਾਰ ਦਾ ਤਾਂ ਸਿੱਧਾ ਸਾਡਾ ਇੱਥੇ ਘਾਟਾ, ਠੀਕ ਹੈ। ਪਿਛਲੇ ਤਿੰਨ ਸਾਲਾਂ ਤੋਂ ਅਸੀਂ ਪੰਜ ਹਜ਼ਾਰ ਦਾ ਘਾਟਾ ਚੱਲਦੇ ਆ ਚੱਲਦੇ ਆ ਰਹੇ ਹਾਂ, ਠੀਕ ਹੈ। ਇਹਦੇ ਨਾਲ ਹੁਣ ਜਿਹੜੇ ਸਾਡੇ ਟਾਰਗੇਟਸ ਆ ਉਹ ਦਿਨ ਪ੍ਰਤੀ ਦਿਨ ਵਧਾਏ ਜਾ ਰਹੇ ਹੈ, ਠੀਕ ਹੈ। ਉਹਦੇ ਲਈ ਸਾਨੂੰ ਕੋਈ ਫੈਸਿਲਿਟੀ ਨਹੀਂ ਦਿੱਤੀ ਜਾ ਰਹੀ, ਨਾ ਕੋਈ ਨੈਟਵਰਕ ਹੈਗਾ, ਕੰਮ ਸਾਰਾ ਆਨਲਾਈਨ ਹੈ, ਠੀਕ ਹੈ। ਅਗਰ ਸਾਨੂੰ ਕੋਈ ਆਨਲਾਈਨ ਕੰਮ ਕਰਨ ਵਾਸਤੇ ਨੈਟ ਤਾਂ ਚਾਹੀਦਾ ਹੈ, ਨਾ ਸਾਡੇ ਕੋਲੇ ਕੋਈ ਨੈਟ ਹੈਗਾ। ਇਸ ਦੇ ਨਾਲ ਨਾਲ ਜੇ ਅਸੀਂ ਆਪਣੀਆਂ ਮੰਗਾਂ ਗਿਣਾਉਣ ਲੱਗ ਜਾਈਏ ਤੇ ਮੰਗਾਂ ਤਾਂ ਸਰ ਬਹੁਤ ਸਾਰੀਆਂ ਆ, ਅਸੀਂ ਤੁਹਾਨੂੰ ਵੀ ਸੁਣਦੇ ਸੁਣਦੇ ਹੋ ਤੁਸੀਂ ਔਖੇ ਹੋ ਜਾਓਗੇ, ਠੀਕ ਹੈ। ਦੂਸਰੀ ਸਾਡੀ ਮੰਗ ਹੈ ਕਿ ਸਾਨੂੰ ਸਾਡਾ ਇਨਸੈਂਟਿਵ ਵੀ ਪੂਰਾ ਦਿੱਤਾ ਜਾਵੇ, ਪਲੱਸ ਸਾਡੀ ਸੈਲਰੀ ਜਿਹੜੀ ਪੰਜ ਹਜ਼ਾਰ ਅਸੀਂ ਤਿੰਨ ਸਾਲ ਤੋਂ ਘਾਟਾ ਚੱਲਦੇ ਆ ਰਹੇ, ਉਹ ਵੀ ਸਾਡਾ ਪਿਛਲਾ ਬਕਾਇਆ ਵੀ ਸਾਨੂੰ ਭਰਪਾਈ ਕੀਤੀ ਜਾਵੇ ਕਿਸੇ ਨਾ ਕਿਸੇ ਤਰ੍ਹਾਂ। ਸਾਡੀ ਇਹੀ ਮੇਨ ਤਾਂ ਮੰਗ ਸਾਡੀ ਇਹੀ ਹੈ।
ਇਸ ਨੂੰ ਲੈ ਕੇ ਸਿਵਲ ਸਰਜਨ ਨੂੰ ਕੋਈ ਮੰਗ ਪੱਤਰ ਵੀ ਦਿੱਤਾ ਜੀ?
ਹਾਂਜੀ ਸਰ, ਅਸੀਂ ਸਿਵਲ ਸਰਜਨ ਸਰ ਨੂੰ ਮੰਗ ਪੱਤਰ ਦੇ ਦਿੱਤਾ ਆ ਤੇ ਉਹਦੇ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ। ਅਗਰ ਜੇ ਸਾਡੀ ਗੱਲ ਨਹੀਂ ਸੁਣੇਗੀ ਤੇ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਅਸੀਂ ਫਿਰ ਡਾਇਰੈਕਟਰ ਸਾਹਿਬ ਦੀ ਤਾਂ ਫਿਰ ਘਿਰਾਓ ਤਾਂ ਕਰਾਂਗੇ। ਨੌਂ ਤਰੀਕ ਨੂੰ ਅਸੀਂ ਚੰਡੀਗੜ੍ਹ ਆਪਣੀ ਰੈਲੀ ਤੇ ਜਾ ਰਹੇ ਹਾਂ।
ਸਰ, ਅਸੀਂ ਅੱਜ ਸਾਰੇ ਕਮਿਊਨਿਟੀ ਹੈਲਥ ਅਫਸਰ ਜਿਹੜੇ ਹੈਲਥ ਐਂਡ ਵੈਲਨੈਸ ਸੈਂਟਰਾਂ ਤੇ ਕੰਮ ਕਰਦੇ ਆ, ਉੱਥੋਂ ਅਸੀਂ ਜਿਹੜਾ ਉੱਥੇ ਕੰਮ ਕਰਦੇ, ਜਿਹੜੀਆਂ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਦੇ ਰਹੇ ਹਾਂ, ਤੇ ਅੱਜ ਅਸੀਂ ਇੱਥੇ ਸਿਵਲ ਸਰਜਨ ਦਫ਼ਤਰ ਇਕੱਠੇ ਹੋ ਕੇ ਇੱਥੇ ਧਰਨਾ ਲਗਾ ਰਹੇ ਹਾਂ। ਇਹ ਜਿਹੜੀ ਸਟੇਟ ਯੂਨੀਅਨ ਵੱਲੋਂ ਕਾਲ ਸੀਗੀ, ਸਾਰੇ ਜ਼ਿਲ੍ਹਿਆਂ ਦੇ ਵਿੱਚ ਤੇ ਸਿਵਲ ਸਰਜਨ ਦਫ਼ਤਰਾਂ ਦੇ ਅੱਗੇ ਧਰਨਾ ਲਗਾਇਆ ਜਾ ਰਿਹਾ। ਸਾਡੀ ਜਿਹੜੀ ਮੁੱਖ ਮੰਗ ਸੀਗੀ, ਉਹਦੇ ਵਿੱਚ ਇਹ ਸੀਗਾ ਕਿ ਅ, ਇੱਕ ਤਾਂ ਸਾਡਾ ਪੰਜ ਹਜ਼ਾਰ ਜਿਹੜੀ ਤਨਖਾਹ ਸਾਨੂੰ ਪਿਛਲੇ ਚਾਰ ਸਾਲਾਂ ਤੋਂ ਘੱਟ ਦਿੱਤੀ ਜਾ ਰਹੀ ਹੈ ਬਾਕੀ ਜਿਹੜੇ ਸੂਬੇ ਹੈ ਉਹਨਾਂ ਦੇ ਨਾਲੋਂ। ਦੂਜੀ ਸਾਡੀ ਮੰਗ ਸੀ ਕਿ ਸਾਡਾ ਜਿਹੜੀ ਤਨਖਾਹ ਤੇ ਇਨਸੈਂਟਿਵ ਸਾਡਾ ਮਰਜ ਕੀਤਾ ਜਾਵੇ, ਕਿਉਂਕਿ ਜਿਹੜੀ ਤਨਖਾਹ ਹੈ ਉਹ ਸਾਡੀ ਸੱਠ ਪਰਸੈਂਟ ਤੇ ਚਾਲੀ ਪਰਸੈਂਟ ਸਾਡਾ ਇਨਸੈਂਟਿਵ ਦੇ ਰੂਪ ਦੇ ਵਿੱਚ ਆਉਂਦਾ। ਉਹ ਟਾਰਗੇਟਸ ਨੂੰ, ਜਿਹੜੇ ਇਨਸੈਂਟਿਵ ਬੇਸਡ ਟਾਰਗੇਟ ਹੁੰਦੇ, ਉਹਨਾਂ ਨੂੰ ਵਾਰ-ਵਾਰ ਇਹ ਬਦਲ ਦਿੰਦੇ ਆ, ਛੇ ਮਹੀਨੇ ਬਾਅਦ ਉਹਨੂੰ ਚੇਂਜ ਕਰ ਦਿੰਦੇ, ਉਹਨੂੰ ਹੋਰ ਡਿਫਿਕਲਟ ਕਰ ਦਿੰਦੇ ਆ ਕਿ ਤਾਂ ਕਿ ਸਾਡਾ ਜਿਹੜਾ ਇਨਸੈਂਟਿਵ ਹੈ ਉਹਦੇ 'ਚ ਵੀ ਸਾਨੂੰ ਘਾਟਾ ਪੈਂਦਾ। ਇਸ ਕਰਕੇ ਸਾਡੀ ਉਹਨਾਂ ਨੂੰ ਵਾਰ-ਵਾਰ ਅਸੀਂ ਰਿਕੁਐਸਟ ਕੀਤੀ ਹੈ, ਉਹਨਾਂ ਨੂੰ ਲੈਟਰਾਂ ਵੀ ਦਿੱਤੀਆਂ ਕਿ ਸਾਡਾ ਜਿਹੜਾ ਇਨਸੈਂਟਿਵ ਤੇ ਤਨਖਾਹ ਇਹਨਾਂ ਨੂੰ ਮਰਜ ਕਰ ਦਿੱਤਾ ਜਾਵੇ। ਤੇ ਅੱਜ ਦਾ ਜਿਹੜਾ ਧਰਨਾ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਹੀ ਲਾਇਆ ਸੀਗਾ, ਤੇ ਜੇ ਸਾਡੀ ਮੰਗ ਦੀ ਸੁਣਵਾਈ ਨਹੀਂ ਹੁੰਦੀ ਗੀ ਤੇ ਆਉਣ ਵਾਲੀ ਨੌਂ ਤਰੀਕ ਨੂੰ ਅਸੀਂ ਸੂਬਾ ਪੱਧਰੀ ਰੈਲੀ ਕਰਾਂਗੇ ਜੀ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਪ੍ਰੀਤ ਮਖੀਜਾ ਜੀ, ਕਮਿਊਨਿਟੀ ਹੈਲਥ ਅਫਸਰ।
ਕੱਚੇ ਕਾਮੇ ਪੱਕੇ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ।